AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਜਿਹੜੀ ਹੈ ਉਹ ਸ੍ਰੀਨਗਰ ਦੇ ਨੌਗਾਮ ਇਲਾਕੇ ਚੋਂ ਨਿਕਲ ਕੇ ਆ ਰਹੀ ਹੈ, ਜਿੱਥੇ ਬੀਤੀ ਰਾਤ ਨੌਗਾਮ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਬਹੁਤ ਵੱਡਾ ਅਚਾਨਕ ਹੀ ਧਮਾਕਾ ਹੋ ਜਾਂਦਾ ਹੈ। ਉਸ ਧਮਾਕੇ ਦੇ ਵਿੱਚ ਬਹੁਤ ਸਾਰੇ ਲੋਕਾਂ ਦੀ ਜਿਹੜੀ ਹੈ ਉਹ ਜ਼ਖਮੀ ਹੋਣ ਦੀ ਜਿਹੜੀ ਖਬਰ ਮਿਲੀ ਹੈ। ਸੂਤਰਾਂ ਦੇ ਮੁਤਾਬਕ ਦੱਸ ਦਈਏ ਤੇ ਕਰੀਬ 8 ਬੰਦੇ ਜਿਹੜੇ ਨੇ ਉਹ ਜ਼ਖਮੀ ਦੱਸੇ ਜਾ ਰਹੇ ਨੇ ਔਰ ਪੁਲਿਸ ਸਟੇਸ਼ਨ ਨੌਗਾਮ ਦੇ ਵਿੱਚ ਇਸ ਵੇਲੇ ਸਿਕਿਉਰਿਟੀ ਫੋਰਸਿਸ ਔਰ ਜੰਮੂ ਕਸ਼ਮੀਰ ਦੀਆਂ ਫਾਇਰ ਐਂਡ ਐਮਰਜੈਂਸੀ ਸਰਵਿਸਿਜ਼ ਜਿਹੜੀਆਂ ਨੇ ਉਹ ਪਹੁੰਚ ਚੁੱਕੀਆਂ ਨੇ ਔਰ ਪੁਲਿਸ ਸਟੇਸ਼ਨ ਨੂੰ ਸਾਫ਼ ਕੀਤਾ ਜਾ ਰਿਹਾ ਹੈ। ਔਰ ਇੱਥੇ ਤੱਕ ਵੀ ਜਿਹੜੀ ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਹੋ ਸਕਦਾ ਹੈ ਕੁਝ ਹਜੇ ਮਿਸਿੰਗ ਬੰਦੇ ਉਸ ਮਟੀਰੀਅਲ ਦੇ ਵਿੱਚ ਜਿਹੜਾ ਉਹ ਦੱਬਿਆ ਹੋਇਆ ਹੈ ਉਹਦੇ ਵਿੱਚ ਹੋਣ। ਦੱਸਿਆ ਜਾ ਰਿਹਾ ਹੈ ਕਿ ਇਹ ਉਹ ਪੁਲਿਸ ਸਟੇਸ਼ਨ ਦੇ ਵਿੱਚ ਉਸ ਸਮੇਂ ਜਿਹੜਾ ਹੈ ਇੱਕ ਵੱਡਾ ਧਮਾਕਾ, ਅਚਾਨਕ ਧਮਾਕਾ ਹੋ ਜਾਂਦਾ ਹੈ, ਜਿਸ ਵੇਲੇ ਕਿ ਫਰੀਦਾਬਾਦ ਤੋਂ ਜ਼ਬਤ ਕੀਤੇ ਹੋਏ ਜਿਹੜਾ ਮਟੀਰੀਅਲ ਸੀ, ਜਿਹੜਾ ਐਕਸਪਲੋਸਿਵ ਮਟੀਰੀਅਲ, ਉਹ ਨੌਗਾਮ ਪੁਲਿਸ ਸਟੇਸ਼ਨ ਦੇ ਵਿੱਚ ਜਦੋਂ ਉਸ ਦੇ ਸੈਂਪਲ ਲਏ ਜਾ ਰਹੇ ਸੀ ਤਾਂ ਅਚਾਨਕ ਇੱਕ ਬਹੁਤ ਵੱਡਾ ਧਮਾਕਾ ਜਿਹੜਾ ਕਿਹਾ ਜਾ ਰਿਹਾ ਕਿ ਉਹ ਹੋ ਜਾਂਦਾ ਹੈ। ਅਧਿਕਾਰੀਆਂ ਨੇ ਦੱਸਿਆ ਕਿ ਸ਼ੁੱਕਰਵਾਰ ਰਾਤ ਨੂੰ ਜੰਮੂ ਕਸ਼ਮੀਰ ਦੇ ਨੌਗਾਮ ਪੁਲਿਸ ਸਟੇਸ਼ਨ ਦੇ ਅਹਾਤੇ ਦੇ ਵਿੱਚ ਇੱਕ ਅਚਾਨਕ ਜਿਹੜਾ ਧਮਾਕਾ ਹੋ ਗਿਆ। ਉਸ ਵੇਲੇ ਹੋਇਆ ਜਦੋਂ ਕਰਮਚਾਰੀ ਜਿਹੜੇ ਨੇ ਉਸ ਵਾਈਟ ਕਾਲਰ ਅੱਤਵਾਦੀ ਮੋਡਿਊਲ ਦੇ ਮਾਮਲੇ ਦੇ ਵਿੱਚ ਫਰੀਦਾਬਾਦ ਤੋਂ ਜ਼ਬਤ ਕੀਤੀ ਗਈ ਵਿਸਫੋਟਕ ਸਮੱਗਰੀ ਦੇ ਨਮੂਨੇ ਲੈ ਰਹੇ ਸੀ। ਉਹਨਾਂ ਨੇ ਕਿਹਾ ਕਿ ਘੱਟੋ ਘੱਟ 8 ਕਰਮਚਾਰੀ ਜਿਹੜੇ ਨੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਹਨ ਅਤੇ ਹੋ ਸਕਦਾ ਹੈ ਕਿ ਜਿਹੜਾ ਮਲਬਾ ਹਜੇ ਉੱਥੇ ਪਿਆ ਹੋਇਆ ਹੈ ਉੱਥੇ ਕੋਈ ਹੋਰ ਵੀ ਵਿਅਕਤੀ ਜਿਹੜਾ ਹੈ ਗੰਭੀਰ ਰੂਪ ਦੇ ਵਿੱਚ ਘਾਇਲ ਹੋਇਆ ਹੋਵੇ। ਫਿਲਹਾਲ ਹਜੇ ਹੋਰ ਡਿਟੇਲਸ ਜਿਹੜੀਆਂ ਨੇ ਇਸ ਖਬਰ ਦੀਆਂ ਬਾਕੀ ਨੇ। ਕਿਹਾ ਜਾਂਦਾ ਹੈ ਕਿ 360 ਕਿਲੋਗ੍ਰਾਮ ਵਿਸਫੋਟਕ ਸਮੱਗਰੀ ਜਿਹੜੀ ਜੰਮੂ ਕਸ਼ਮੀਰ ਪੁਲਿਸ ਨੇ ਫਰੀਦਾਬਾਦ ਤੋਂ ਡਾਕਟਰ ਮੁਜ਼ੰਮਲ ਗਨਈ ਦੇ ਕਿਰਾਏ ਦੇ ਘਰ ਤੋਂ ਜ਼ਬਤ ਕਰਨ ਤੋਂ ਬਾਅਦ ਲਿਆਂਦੀ ਸੀ, ਉਹ ਇਸ ਥਾਣੇ ਦੇ ਵਿੱਚ ਨੌਗਾਮ ਥਾਣੇ ਦੇ ਵਿੱਚ ਰੱਖ ਕੇ ਇਸ ਅੱਤਵਾਦੀ ਮੋਡਿਊਲ ਦੇ ਮਾਮਲੇ ਵਿੱਚ ਜਿੱਥੇ 8 ਬੰਦੇ ਗ੍ਰਿਫਤਾਰ ਕੀਤੇ ਗਏ ਸੀ, ਜਿਨ੍ਹਾਂ ਵਿੱਚੋਂ ਡਾਕਟਰ ਮੁਜ਼ੰਮਲ ਗਨਈ ਦੇ ਕਿਰਾਏ ਦੇ ਘਰ ਦੇ ਵਿੱਚੋਂ ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਇਹ ਜ਼ਬਤ ਕੀਤੀ ਹੋਈ ਵਿਸਫੋਟਕ ਸਮੱਗਰੀ ਜਿਹੜੀ ਹੈ ਉਹ ਲਿਆਂਦੀ ਸੀ। ਉਸ ਦੇ ਸੈਂਪਲ ਚੈੱਕ ਕਰਨ ਦੌਰਾਨ ਇੱਕਦਮ ਇਹ ਧਮਾਕਾ ਜਿਹੜਾ ਹੈ ਉਹ ਹੋ ਜਾਂਦਾ ਹੈ ਅਤੇ ਕਈ ਲੋਕ ਜਿਹੜੇ ਨੇ ਇਹਦੇ ਵਿੱਚ ਜ਼ਖਮੀ ਹੋ ਜਾਂਦੇ ਨੇ। ਹੁਣ ਤੁਹਾਨੂੰ ਦੱਸ ਦਈਏ ਕਿ ਇਹਨਾਂ ਸਾਰਿਆਂ ਨੂੰ ਹਸਪੀਟਲ ਦੇ ਵਿੱਚ, ਉਜਾਲਾ ਹਸਪੀਟਲ ਦੇ ਵਿੱਚ ਜਿਹੜਾ ਹੈ ਉਹ ਭਰਤੀ ਕਰਾ ਦਿੱਤਾ ਗਿਆ ਹੈ, ਜਿੱਥੇ ਡੀਸੀ ਸ੍ਰੀਨਗਰ ਅਤੇ ਪੁਲਿਸ ਅਫੀਸ਼ੀਅਲਸ ਹੋਰ ਵੀ ਵੱਡੇ ਵੱਡੇ ਜਿਹੜੇ ਨੇ ਉਹ ਉਹਨਾਂ ਦਾ ਪਤਾ ਲੈਣ ਦੇ ਲਈ ਪਹੁੰਚ ਰਹੇ ਨੇ। ਪਰ ਤੁਹਾਨੂੰ ਦੱਸ ਦਈਏ ਕਿ ਇਹ ਜਿਤਨੇ ਵੀ ਇੰਜਰਡ ਨੇ ਇਹ ਲੋਕਲਸ ਤੇ ਪੁਲਿਸਮੈਨ ਨੇ। ਤੋ ਕਿਹਾ ਜਾਂਦਾ ਹੈ ਕਿ ਇਹ ਇੱਕ ਬਹੁਤ ਵੱਡਾ ਧਮਾਕਾ ਹੈ। ਤਸਵੀਰਾਂ ਤੁਸੀਂ ਸਾਫ਼ ਦੇਖ ਰਹੇ ਹੋ ਇਸ ਧਮਾਕੇ ਦੀਆਂ। ਸ੍ਰੀਨਗਰ ਦੇ ਨੋਗਾਮ ਪੁਲਿਸ ਸਟੇਸ਼ਨ ਦੀਆਂ ਇਹ ਤਸਵੀਰਾਂ ਨੇ।